ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਜਿਵੇਂ ਕਿ ਪਿਛਲੀ ਵੀਡੀਓ ਤੁਸੀਂ ਦੇਖਿਆ ਜੀ ਫੈਸਟੀਵਲ ਦੀਆਂ, ਚੰਡੀਗੜ੍ਹ ਫੇਅਰ ਦੀਆਂ ਦੋ ਹਜ਼ਾਰ ਪੱਚੀ, ਤੇ ਅੱਜ ਆਪਾਂ ਤੀਸਰੀ ਵੀਡੀਓ ਤੇ ਆਖਰੀ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ, ਠੀਕ ਆ ਜੀ। ਤੇ ਚਲੋ ਚੱਲਦੇ ਹਾਂ ਜੀ, ਆਪਾਂ ਖੜੇ ਹਾਂ ਜੀ ਇਸ ਟਾਈਮ ਹਾਲ ਨੰਬਰ ਤਿੰਨ ਤੇ। ਤਿੰਨ ਨੰਬਰ ਹਾਲ ਦੇ ਆਪਾਂ ਕੋਲ ਖੜੇ ਹਾਂ ਜੀ, ਸਾਹਮਣੇ ਪਿੱਛੇ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਅੰਦਰ ਚੱਲਦੇ ਹਾਂ ਜੀ ਲੈ ਕੇ ਤੇ ਦਿਖਾਉਂਦੇ ਤੁਹਾਨੂੰ ਇੱਥੇ ਨਵੀਂ ਨਵੀਂ ਵੈਰਾਈਟੀਆਂ। ਹੁਣ ਇੱਧਰ ਤਿੰਨ ਨੰਬਰ ਹਾਲ 'ਚ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਆਈਆਂ ਜੀ, ਠੀਕ ਹੈ ਜੀ। ਤੇ ਆਪਾਂ ਅੰਦਰ ਚੱਲਦੇ ਹਾਂ ਜੀ, ਦਿਖਾਉਂਦੇ ਆਪਾਂ, ਚਲੋ ਚੱਲਦੇ ਹਾਂ ਜੀ। ਇਹ ਜੀ ਤਿੰਨ ਨੰਬਰ ਹਾਲ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ ਜੀ, ਇਹ ਨੰਬ- ਇਹ ਹਾਲ ਇੱਥੋਂ ਸ਼ੁਰੂ ਹੈ ਜੀ ਤੇ ਉਹ ਤੱਕ ਹੈ ਜੀ, ਠੀਕ ਹੈ ਜੀ। ਤੇ ਉਹ ਸਾਹਮਣੇ ਬਾਹਰ ਗੇਟ। ਤੇ ਚਲੋ ਆਪਾਂ ਅੰਦਰ ਚੱਲਦੇ ਹਾਂ ਜੀ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਜਾ ਕੇ, ਠੀਕ ਹੈ ਜੀ। ਤੇ ਇਹ ਤਿੰਨ ਨੰਬਰ ਹਾਲ ਤੇ ਹੈਗਾ ਜੀ ਖਾਣ ਪੀਣ ਵਾਲਾ ਸਮਾਨ। ਇੱਥੋਂ ਤੁਸੀਂ ਖਾਣ ਪੀਣ ਵਾਲਾ ਸਮਾਨ ਖਰੀਦ ਸਕਦੇ ਹੋ ਜੀ, ਠੀਕ ਆ। ਤੇ ਆਹ ਦੇਖ ਸਕਦੇ ਹੋ ਤੁਸੀਂ। ਪਹਿਲਾਂ ਆਪਾਂ ਚੱਲਦੇ ਹਾਂ ਜੀ ਇੱਧਰ। ਤੇ ਇਹ ਸਾਰਾ ਹੈਗਾ ਜੀ ਖਾਣ ਪੀਣ ਵਾਲਾ ਸਮਾਨ ਤੇ ਅਲੱਗ-ਅਲੱਗ ਪ੍ਰੋਡਕਟ ਹੈਗੇ ਆ ਜੀ ਖਾਣ ਪੀਣ ਵਾਲੇ। ਦੇਖ ਸਕਦੇ ਜੀ, ਬਿਸਕਿਟ, ਨਮਕੀਨ, ਡਰਾਈ ਫਰੂਟ ਤੇ ਤੁਹਾਨੂੰ ਕਾਫੀ ਚੀਜ਼ਾਂ ਇੱਥੋਂ ਮਿਲ ਜਾਣਗੀਆਂ ਜੀ, ਠੀਕ ਆ ਜੀ। ਸ਼ਰਬਤ ਵਗੈਰਾ ਹੋ ਗਏ, ਠੀਕ ਆ, ਹੋਰ ਵੀ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ ਜੀ। ਆਹ ਦੇਖ ਸਕਦੇ ਹੋ ਜੀ, ਠੀਕ ਆ ਜੀ। ਢੋਕਲਾ ਬਣਾਉਣਾ, ਪਾਪੜ, ਤੇ ਤੁਸੀਂ ਘਰ ਵਿੱਚ ਪਾਪੜ ਕਿਸ ਤਰ੍ਹਾਂ ਬਣਾ ਸਕਦੇ ਹੋ ਜੀ, ਸਾਰੇ ਸੈਂਪਲ ਰੱਖੇ ਹੋਏ ਜੀ ਤੇ ਘਰ 'ਚ ਤੁਸੀਂ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਚਲੋ ਜੀ ਇੱਧਰ ਜਾਂਦੇ ਹਾਂ, ਅਮੋਲਕ ਆ ਗਿਆ ਜੀ ਇੱਧਰ। ਇੱਧਰ ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਆਲ ਗੁੱਡ ਭਾਜੀ, ਸਭ ਵਧੀਆ ਜੀ।
ਠੀਕ ਠਾਕ ਹੋ? ਪਹੁੰਚ ਕਿੱਥੇ ਹੈ?
ਬਸ ਬਸ ਭਾਜੀ, ਤੁਹਾਡੇ ਨਾਲ ਨਾਲ ਅਸੀਂ ਚੱਲਦੇ ਰਹੇ।
ਲਓ ਜੀ ਭਾਜੀ ਆਪਾਂ ਨੂੰ ਫਿਰ ਮਿਲੇ ਜੀ, ਅਹ ਬਠਿੰਡੇ ਅਸੀਂ ਮਿਲੇ ਸੀ ਤੇ ਆਪਾਂ ਵੀਡੀਓ ਬਣਾਈ ਸੀ ਉਹਨਾਂ ਨੇ, ਅੱਜ ਫਿਰ ਮਿਲਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਹਾਂਜੀ, ਸਭ ਵਧੀਆ ਜੀ, ਤੁਸੀਂ ਸੁਣਾਓ?
ਠੀਕ ਠਾਕ ਹੋ?
ਠੀਕ ਠਾਕ, ਸਭ ਵਧੀਆ, ਸਭ ਵਧੀਆ।
ਹੋਰ ਸੁਣਾਓ, ਸਿਹਤਾਂ ਕਿੱਦਾਂ?
ਬਸ ਵਧੀਆ ਜੀ। ਹੁਣ ਅਸੀਂ ਆਪਣੇ ਹਨੀ ਦੇ ਨਾਲ ਲੋਕਾਂ ਨੂੰ ਵੀ ਕਹਿ ਲਓ ਜਾਗਰੂਕ ਕਰ ਰਹੇ ਹਾਂ, ਆਪਾਂ ਕੀ ਕਿਸ ਚੀਜ਼ ਤੇ ਕੰਮ ਕਰ ਰਹੇ ਹਾਂ।
ਅੱਜ ਕਿਹੜੀ ਲੈ ਕੇ ਵੈਰਾਈਟੀ ਨਵੀਂ?
ਸਰ, ਇਸ ਟਾਈਮ ਜੇ ਗੱਲ ਕਰੀਏ, ਹੁਣ ਅਸੀਂ ਦੁਬਾਰਾ ਤੋਂ ਆਪਣਾ ਨਟਸ ਇਨ ਹਨੀ ਲਾਂਚ ਕੀਤਾ ਹੈ।
ਅੱਛਾ ਜੀ,
ਐਂਡ ਸਾਡੇ ਇੱਕ ਹੁਣ ਨਾ ਗਿਫਟ ਹੈਂਪਰਸ ਆ ਰਹੇ ਨੇ ਸਪੈਸ਼ਲੀ ਕਾਰਪੋਰੇਟ ਗਿਫਟਿੰਗ ਵਾਸਤੇ।
ਅੱਛਾ ਜੀ,
ਜੇ ਆਪਾਂ ਗੱਲ ਕਰੀਏ ਦੀਵਾਲੀ, ਕਈਆਂ ਨੇ ਗਿਫਟਿੰਗ ਫੈਸਟੀਵਲ ਦੇ ਅਸੀਂ ਸਪੈਸ਼ਲੀ ਲਾਂਚ ਕੀਤੇ ਨੇ।
ਫੈਸਟੀਵਲ, ਓਕੇ ਜੀ।
ਇਹਦੇ ਵਿੱਚ ਜਿੰਨੀ ਵੀ ਸਾਡੀ ਪ੍ਰੀਮੀਅਮ ਰੇਂਜ ਹੈਗੀ ਹੈ, ਕਸ਼ਮੀਰ ਦੇ ਸਾਡੇ ਹਨੀਜ਼ ਨੇ, ਨਟਸ ਇਨ ਹਨੀ ਹੈ, ਸਾਡਾ ਗੁਲਕੰਦ ਆ ਗਿਆ। ਐਂਡ ਇਦਾਂ ਹੀ ਇੱਕ ਇੱਥੋਂ ਦੀ ਚੰਡੀਗੜ੍ਹ ਦੀ ਪਾਰਟੀ ਆ, ਉਹਨਾਂ ਨੇ ਸਾਡੇ ਤੋਂ ਇਹ ਆਪਣੇ ਉਹਨਾਂ ਦੇ ਨਾਮ ਦੇ ਨਾਲ ਤਿਆਰ ਕੀਤਾ ਹੋਇਆ, ਮਹਿਰਾਮ ਪਬਲੀਕੇਸ਼ਨਸ ਉਹਨਾਂ ਦਾ ਨਾਮ ਹੈ। ਹਾਂਜੀ। ਐਂਡ ਇਦਾਂ ਹੀ ਸਾਡਾ ਇੱਕ ਛੋਟਾ ਪੈਕ ਆਉਂਦਾ, ਜੇ ਆਪਾਂ ਕਹਿ ਲਓ ਆਪਣੇ ਰਿਲੇਟਿਵਸ ਨੂੰ ਦੇਣਾ ਹੈ, ਆਪਾਂ ਇਹ ਵੀ ਦੇ ਸਕਦੇ ਹਾਂ। ਇੱਕ ਸਰ ਸਾਡੀ ਅਹ, ਸ਼ੱਕਰ ਵੀ ਆਉਂਦੀ ਹੈਗੀ ਹੈ, ਇਹ ਵੀ ਪੂਰੀ ਆਰਗੈਨਿਕ ਬਾਈ origin ਹੈ। ਅੱਡ ਅੱਡ ਸਾਡੇ ਪ੍ਰੋਡਕਟਸ ਨੇ। ਹੁਣ ਇੱਕ ਮੈਂ ਤੁਹਾਨੂੰ ਕਰਾਉਣਾ ਚਾਹੂੰਗਾ। ਅਸੀਂ ਭਾਜੀ ਹੁਣ ਰੀਲਾਂਚ ਕੀਤਾ ਸਾਡਾ ਨਟਸ ਇਨ ਹਨੀ। ਇਹਦੇ ਵਿੱਚ ਕੀ ਹੈ, ਸਾਡੇ ਡਿਫਰੈਂਟ ਫਾਈਵ ਟਾਈਪਸ ਦੇ ਨਟਸ ਹੈਗੇ ਸ਼ਹਿਦ ਦੇ ਵਿੱਚ। ਸ਼ਹਿਦ ਜਿਹੜਾ ਸਾਡਾ ਹੈਗਾ ਆਰਗੈਨਿਕ ਬਾਈ origin ਹੈ, ਕਸ਼ਮੀਰ ਵਾਲੀ ਸਾਈਡ ਦਾ।
ਇੱਕ ਤਾਂ ਹੁੰਦਾ ਸਰ ਜਸਟ ਡਿਪ ਕਰਨਾ, ਬਟ ਇਹਨੂੰ ਅਸੀਂ ਇੱਕ ਪੂਰਾ ਰੈਸਪੀ ਵਾਂਗੂ ਚੱਲਦੇ ਹਾਂ ਤਾਂ ਕਿ ਜਿਹੜੇ ਨਟਸ ਦੇ ਬੈਨੀਫਿਟਸ ਹੈ ਉਹ ਹਰ ਇੱਕ ਚੀਜ਼ ਦੇ ਵਿੱਚ ਆ ਸਕਣ। ਆ ਲਓ ਮੈਮ, ਤੁਸੀਂ ਵੀ ਟੇਸਟ ਕਰੋ ਪਲੀਜ਼ ਇਹ ਚੀਜ਼ ਹੈ। ਬਾਕੀ ਅਸੀਂ ਸਰ ਆਹ ਸਾਰੀਆਂ ਚੀਜ਼ਾਂ ਉੱਤੇ ਕੰਮ ਕਰ ਰਹੇ ਹਾਂ ਜਿੰਨੇ ਤੁਸੀਂ ਦੇਖ ਰਹੇ ਹੋ ਹਨੀ ਐਂਡ ਹਨੀ ਪ੍ਰੋਡਕਟਸ ਦੇ ਨਾਲ। ਮੇਨਲੀ ਜਿਹੜੇ ਓਨਰ ਨੇ ਸਰਦਾਰ ਸਾਹਿਬ, ਉਹ ਬੇਸਿਕਲੀ ਮੈਡੀਕਲ ਲਾਈਨ ਤੋਂ ਨੇ। That's why ਅਸੀਂ ਕਹਿ ਲਓ ਡਾਇਬੀਟਿਕ ਵਾਲੇ ਨੂੰ ਕਵਰ ਕਰ ਰਹੇ ਹਾਂ, ਕਈਆਂ ਦੇ ਜਿਨ੍ਹਾਂ ਦੇ ਫੈਟੀ ਲਿਵਰ ਹੁੰਦੇ ਨੇ ਉਹਨਾਂ ਨੂੰ ਅਸੀਂ ਆਹ ਚੀਜ਼ਾਂ ਦੇ ਰਹੇ ਹਾਂ। ਅੱਡ ਅੱਡ ਚੀਜ਼ਾਂ ਨੇ ਭਾਜੀ। ਇਹ ਬੀ ਪੋਲਨਸ ਹੁੰਦੇ ਨੇ। ਇਹ ਆਪਣਾ ਕੇਸਰ ਆ ਗਿਆ ਜੀ, ਹੁਣ ਇਹ ਦੁਬਾਰਾ ਤੋਂ ਲਾਂਚ ਕੀਤਾ। ਇਹ ਪੈਂਪੋਰ ਤੋਂ ਅਸੀਂ ਕਲੈਕਟ ਕਰਦੇ ਹਾਂ। ਇਹ ਕਹਿ ਲਓ ਕਸ਼ਮੀਰੀ ਜਿਹਨੂੰ ਆਪਾਂ ਕੇਸਰ ਕਹਿ ਦਿੰਦੇ, ਇਹ ਉਹ ਚੀਜ਼ ਹੈ। ਇਹ ਆਪਣਾ ਵਾਈਟ ਹਨੀ ਆ ਜਾਂਦਾ, ਇਸ ਟਾਈਮ ਦਾ ਹੌਟ ਸੈਲਿੰਗ ਚੱਲ ਰਿਹਾ ਸਾਡਾ ਚੰਡੀਗੜ੍ਹ, ਮੋਹਾਲੀ, ਜ਼ੀਰਕਪੁਰ, ਸਾਰੇ ਕਿਤੇ ਇਹ ਚੀਜ਼ ਹੈ। ਹਾਂਜੀ, ਹਲੋ ਭਾਈ, ਮਿਹਰਬਾਨੀ ਭਾਜੀ।
ਸ਼ੁਕਰੀਆ ਜੀ, thank you ਜੀ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਵਾਸਤੇ। ਤੇ ਬਾਕੀ ਮੈਂ ਭਾਜੀ ਉਹਨਾਂ ਦਾ ਨੰਬਰ ਵੀ ਇੱਥੇ ਦੱਸ ਦੇਣਾ ਜੀ, ਤੇ ਇੱਥੇ ਨੰਬਰ ਸੰਪਰਕ ਕਰਕੇ ਤੁਸੀਂ ਸਮਾਨ ਖਰੀਦ ਸਕਦੇ ਹੋ ਜੀ।
ਹਾਂਜੀ, ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਤੋਂ ਬਾਅਦ sir I guess ਮੈਂ ਤੁਹਾਨੂੰ ਇਹ ਦੱਸਣ ਲੱਗਿਆ,
Amazon, Flipkart, Jio Mart ਤੇ ਟਾਟਾ, ਠੀਕ ਹੈ, ਮੀਸ਼ੋ ਤੋਂ ਵੀ ਤੁਸੀਂ ਸਮਾਨ ਖਰੀਦ ਸਕਦੇ ਹੋ ਜੀ।
ਇਹ ਤੁਸੀਂ ਟੇਸਟ ਕੀਤਾ ਹੈ? ਨਹੀਂ, ਇਹ ਇਹ ਦੂਸਰਾ ਹੈਗਾ, ਇਹ ਰਹਿ ਗਿਆ।
ਠੀਕ ਹੈ ਜੀ, ਸ਼ੁਕਰੀਆ ਜੀ।
ਇਹ ਕੀ ਹੈ?
ਓਕੇ ਭਾਜੀ, ਸ਼ੁਕਰੀਆ ਜੀ, ਸ਼ੁਕਰੀਆ।
ਓਕੇ ਭਾਜੀ, ਮਿਹਰਬਾਨੀ।
ਲੋ ਜੀ, ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ ਇੱਧਰ ਆਪਾਂ ਹੁਣ। ਤੇ ਇੱਧਰ ਆ ਗਿਆ ਜੀ ਰਾਜਸਥਾਨੀ ਜੈਪੁਰ ਅਚਾਰ, ਸਾਰਾ ਸਮਾਨ, ਠੀਕ ਹੈ ਜੀ। ਤੇ ਇਹ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਜੀ। ਇਹ ਜਿਹੜੀ ਡੈਕੋਰੇਟ ਕੀਤੀ ਹੋਈ ਨਾ, ਇਹ ਭਾਈ ਬੰਦੇ ਨੂੰ ਉਹੀ ਖਿੱਚ ਲਿਆਂਦੀ ਆ, ਜਿਹੜੀ ਤੁਸੀਂ ਡੈਕੋਰੇਟ ਕੀਤੀ ਹੋਈ ਹੈ ਜੀ। ਠੀਕ ਹੈ ਜੀ। ਇੱਥੇ ਤੁਹਾਨੂੰ ਗੱਚਕ ਅਲੱਗ ਚੀਜ਼ਾਂ ਦੀ, ਹਰੇਕ ਚੀਜ਼ ਦੀ ਅਲੱਗ-ਅਲੱਗ ਤੁਹਾਨੂੰ ਵੈਰਾਈਟੀ ਮਿਲੂਗੀ ਜੀ। ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਜਿਵੇਂ ਗੱਚਕ ਪਈ ਹੋਈ ਹੈ ਜੀ, ਹਨਾ, ਪਤੀਸਾ ਗੱਚਕ ਹੋ ਗਈ, ਹੋਰ ਵੀ ਮਤਲਬ ਅਲੱਗ-ਅਲੱਗ ਵੈਰਾਈਟੀ ਦੀ ਤੁਹਾਨੂੰ ਗੱਚਕ ਇੱਥੋਂ ਮਿਲ ਜੂਗੀ ਜੀ। ਠੀਕ ਆ ਜੀ। ਗੁੜ ਵਾਲੀ ਗੱਚਕ ਹੋ ਗਈ, ਮੂੰਗਫਲੀ ਵਾਲੀ ਗੱਚਕ, ਮਤਲਬ ਵੈਰਾਈਟੀ ਤੁਹਾਨੂੰ ਅਲੱਗ-ਅਲੱਗ ਚੀਜ਼ ਮਿਲੂਗੀ। ਬਰਫੀ ਹੋ ਗਈ, ਬਰਫੀ ਵਾਲੀ ਗੱਚਕ ਹੋ ਗਈ, ਲੱਡੂ ਵਾਲੀ ਹੋ ਗਈ ਗੱਚਕ, ਮਤਲਬ ਵੈਰਾਈਟੀ ਬਹੁਤ ਜ਼ਿਆਦਾ ਤੁਹਾਨੂੰ ਮਿਲੂਗੀ ਇੱਥੇ ਆ ਕੇ। ਠੀਕ ਆ ਜੀ। ਤੇ ਆਹ ਦੇਖ ਸਕਦੇ ਹੋ ਜੀ, ਜਿਹੜੀ ਡੈਕੋਰੇਟ ਕੀਤੀ ਹੋਈ ਆ, ਇਹ ਬੰਦੇ ਨੂੰ ਖਿੱਚ ਲਿਆਉਂਦੀ ਆ। ਬਾਕੀ ਆਪਾਂ ਗੱਲਬਾਤ ਕਰਾਉਂਦੇ ਆ ਜੀ। ਠੀਕ ਆ ਜੀ। ਤੇ ਜਿਹੜੀ ਡੈਕੋਰੇਟ ਕੀਤੀ ਹੋਈ ਆ, ਇਹ ਤਾਂ ਬੰਦੇ ਨੂੰ ਹੀ ਖਿੱਚ ਲਿਆਉਂਦੀ ਆ ਜੀ। ਬਾਕੀ ਅਚਾਰ ਹੈ ਜੀ, ਇੱਥੇ ਅਚਾਰ ਦੇਖ ਸਕਦੇ ਹੋ ਜੀ, ਲਸਣ ਦਾ ਅਚਾਰ। ਤੇ ਇੱਥੇ ਸੈਂਪਲ ਲਾਇਆ ਮੈਡਮ ਨੇ ਲਾਇਆ ਹੋਇਆ ਜੀ। ਠੀਕ ਹੈ ਜੀ। ਨਮਸਤੇ ਮੈਮ।
फ्रॉम राजस्थान।
ਨਮਸਤੇ ਜੀ, ਕਹਾਂ ਸੇ ਆਪ?
नमस्ते जी, सत श्री अकाल। जयपुर, राजस्थान।
ਜੈਪੁਰ ਮੈਡਮ ਜੈਪੁਰ ਸੇ ਆਏ ਨੇ।
हाँ जी।
ਤੇ ਅਚਾਰ ਹੈ ਜੀ ਇਹਨਾਂ ਕੋਲ, ਤੇ ਅਲੱਗ-ਅਲੱਗ ਅਚਾਰ। ਇਹ ਸਾਰਾ ਆਪ ਤਿਆਰ ਕੀਤਾ ਤੁਸੀਂ?
हाँ जी, खुद की मैन्युफैक्चरिंग है, जयपुरी लाल फ्रॉम राजस्थान। हमारे पास सारे तरह के अचार मिल जाएंगे, green chilli, red chilli, mango pickle, mix pickle, lemon pickle। केर सांगरी हमारे राजस्थान का फेमस अचार होता है जो सिर्फ राजस्थान में बनता है।
ਠੀਕ ਹੈ ਜੀ।
ਲਓ ਜੀ, ਡੈਕੋਰੇਟ ਬਹੁਤ ਅੱਛੀ ਕੀਤੀ ਆਪਨੇ।
Thank you.
ਠੀਕ ਹੈ ਜੀ। ਲਓ ਜੀ, ਬਹੁਤ ਸਮਾਨ ਤੁਹਾਨੂੰ ਮਿਲ ਜੂਗਾ ਇੱਥੇ, ਅਚਾਰ, ਮੂੰਗਫਲੀਆਂ, ਕਿਉਂਕਿ ਫੈਸਟੀਵਲ ਆ ਰਿਹਾ ਜੀ, ਲੋਹੜੀ ਦੀ ਤਿਆਰੀ ਅੱਗੇ ਆ ਰਿਹਾ। ਤੁਸੀਂ ਗੱਚਕ ਵਗੈਰਾ ਇੱਥੋਂ ਖਰੀਦ ਸਕਦੇ ਹੋ ਜੀ। ਠੀਕ ਹੈ ਜੀ। ਅ, ਆਪ
जो भी जो भी हमारा अचार लेना चाहता है, जो एग्जीबिशन में नहीं आ पाया है, हमारी गजक लेना चाहता है, please follow the Instagram of Jaipuri Lal. आपके चैनल से जो भी फॉलो करके ऑर्डर देंगे, हम हमें स्पेशल डिस्काउंट भी देंगे, तो please follow.
Thank you ਜੀ, thank you, thank you ਜੀ।
Thank you.
ਲਓ ਜੀ, ਇੱਦਾਂ ਬਹੁਤ ਸਾਰੀਆਂ ਸਟਾਲ ਲੱਗੇ ਹੋਏ ਜੀ ਅਫਗਾਨੀ। ਠੀਕ ਹੈ ਜੀ, ਤੇ ਅਫਗਾਨੀ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਇੱਥੇ। ਦੇਖੋ ਜੀ, ਇਹ ਸਾਰਾ ਅਫਗਾਨੀ ਹੈ ਜੀ। ਡਰਾਈ ਫਰੂਟ ਤੁਹਾਨੂੰ ਸਾਰਾ ਅਫਗਾਨੀ ਹੈ, ਅੰਜੀਰ, ਅਖਰੋਟ, ਬਦਾਮ। ਠੀਕ ਹੈ ਜੀ। ਆਹ ਚੀਜ਼ਾਂ, ਆਹ ਕੀ ਚੀਜ਼ ਆ? ਪਾਨ, ਪਾਨ ਹੋ ਗਿਆ ਜੀ, ਕਾਫੀ ਚੀਜ਼ਾਂ ਅਫਗਾਨਿਸਤਾਨ। ਲਓ ਜੀ, ਅਫਗਾਨਿਸਤਾਨ ਤੋਂ ਆਏ ਨੇ ਤੇ ਇਹ ਸਾਰਾ ਸਟਾਲ ਅਫਗਾਨਿਸਤਾਨ ਦਾ ਲੱਗਾ ਹੋਇਆ ਜੀ, ਸਾਰਾ ਡਰਾਈ ਫਰੂਟ ਵਗੈਰਾ। ਠੀਕ ਆ ਜੀ। ਹਾਂਜੀ, ਕੀ ਹਾਲ ਚਾਲ ਨੇ?
ਭਾਜੀ ਸਰ।
ਠੀਕ ਠਾਕ ਹੋ? ਕਿੱਥੋਂ ਆਏ ਸੰਗਤਾਂ?
ਆਪਾਂ ਮੋਹਾਲੀ।
ਮੋਹਾਲੀ ਤੋਂ, ਖਰੜ, ਖਰੜ ਤੋਂ। ਠੀਕ ਹੈ ਜੀ, ਠੀਕ ਹੈ ਜੀ। ਵਧੀਆ ਚੱਲ ਰਿਹਾ?
ਵਧੀਆ ਚੱਲ ਰਿਹਾ ਜੀ।
ਚਲੋ ਵਧੀਆ ਵਧੀਆ, ਇੰਜੋਏ ਕਰੋ। ਤੇ ਇੱਥੇ ਤੁਹਾਨੂੰ ਕਾਫੀ ਡਰਾਈ ਫਰੂਟ ਵਗੈਰਾ ਹਨਾ, ਹੋਰ ਵੀ ਅ, ਘਰ ਦੇ ਸਮਾਨ, ਖਾਣ ਪੀਣ ਵਾਸਤੇ, ਚਾਹ ਪਾਣੀ ਵਾਸਤੇ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ ਜੀ। ਆਹ ਦੇਖ ਸਕਦੇ ਹੋ ਤੁਸੀਂ ਜੀ। ਲਓ ਜੀ, ਆਹ ਚੀਜ਼ ਦੇਖੋ ਜੀ,
सारे ऑयल फ्री आएंगे, Without oil, healthy.
ਕਿਆ ਬਾਤ ਹੈ। ਆ ਆਹ ਕੀ ਚੀਜ਼ ਹੈ ਜੀ?
हाँ जी, बाकरवाड़ी आएगा जी भाई साहब।
ਬਾਕਰਵਾੜੀ।
ब्लॉग किੱਥੇ ਆਏਗਾ?
ਲਓ ਜੀ, ਇੱਥੇ ਤੁਹਾਨੂੰ ਫੇਮਸ ਗੁਜਰਾਤ ਤੋਂ ਆਏ ਜੀ ਭਾਈ ਚੀਜ਼ਾਂ ਲੈ ਕੇ, ਅਲੱਗ-ਅਲੱਗ ਵੈਰਾਈਟੀ। ਖਾਧੀ ਮੈਂ ਉਹ ਚੀਜ਼ ਖਾਧੀ ਮੈਂ, ਬਹੁਤ ਸਵਾਦ। ਆਹ ਕੀ ਚੀਜ਼ ਹੈ ਜੀ?
इधर आता है स्ट्रॉबेरी आता है, ये मक्के का बना हुआ है, स्ट्रॉबेरी फ्लेवर।
ਸਟ੍ਰਾਬੇਰੀ।
ये भाई बताएंगे कादर भाई।
ਕਿਆ ਬਾਤ ਹੈ ਯਾਰ, ਚੀਜ਼ਾਂ ਤੁਹਾਨੂੰ ਅਲੱਗ-ਅਲੱਗ ਦੇਖਣ ਨੂੰ ਮਿਲਣਗੀਆਂ ਜੀ ਖਾਣ ਨੂੰ ਵੀ।
Roasted corn, roasted corn, oil free healthy items आएंगे, स्नैक्स। फलंडर आएंगे, फलंडर, एक से बढ़कर एक फलंडर, फलंटर, फलंटर भैया, फलंटर, फलंटर।
ਕਿਆ ਬਾਤ ਹੈ। ਫਲੰਡਰ, ਫਲੰਟਰ, ਮੈਂ ਫਲੰਡਰ ਕੀ। ਲੋ ਜੀ, ਇੱਦਾਂ ਪੈਕਟ ਵਿੱਚ ਵੀ ਇਹ ਤੁਸੀਂ ਖਾ ਸਕਦੇ ਹੋ, ਟੇਸਟ ਕਰਨੀ ਹੋਏ ਤੇ ਇਹ ਪੈਕਟ ਬਣਾਏ ਹੋਏ ਜੀ। ਕਿੰਨੇ ਦਾ ਪੈਕਟ ਸਰ ਜੀ?
ये फोर हंड्रेड का पैकेट है, चार सौ रुपये के जी का।
ਚਾਰ ਸੌ ਦਾ ਹਾਫ ਕੇ ਜੀ। ਤੇ ਬਾਕੀ ਪਾਪੜ ਹੋ ਗਏ ਜੀ, ਜਿਵੇਂ ਕੇਲੇ ਹੋ ਗਏ ਨਾ, ਕੇਲਿਆਂ ਦੇ ਛਿਲਕਿਆਂ ਦੇ ਪਾਪੜ ਹੋ ਗਏ, ਇਹ ਤੁਸੀਂ ਘਰ ਵਿੱਚ ਬਣਾ ਸਕਦੇ ਹੋ ਜੀ। ਇਹ ਸੌਸ ਵਗੈਰਾ ਹੈਗੀ ਜੀ। ਇਹ ਚਟਨੀ ਆਮ ਲੈਮਨ ਚਟਨੀ, ਇਹ ਹੈ ਜੀ ਲੈਮਨ ਚਟਨੀ।
लेमन चटनी,
ਠੀਕ ਹੈ ਜੀ। ਇਹ ਬਾਕੀ ਅਚਾਰ ਹੈ ਜੀ।
ये गार्लिक चटनी आएगी, ये ग्रीन चिल्ली अचार, रेड चिल्ली अचार।
ਠੀਕ ਹੈ ਜੀ, ਠੀਕ ਹੈ ਜੀ, ਅਚਾਰ ਵੀ ਹੈ ਜੀ। ਬਾਕੀ ਆਹ ਦੇਖੋ, ਇੱਧਰ ਵੀ ਚਟਨੀ ਹੈ ਜੀ। ਇਹ ਲੈਮਨ ਚਟਨੀ, ਠੀਕ ਆ, ਇਹ ਲੈਮਨ ਚਟਨੀ ਹੈ ਜੀ। ਠੀਕ ਹੈ ਜੀ। ਬਾਕੀ ਅਲੱਗ-ਅਲੱਗ ਬਹੁਤ ਸਟਾਲ ਲੱਗੇ ਹੋਏ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਜੀ।
ਚਲੋ ਇੱਧਰ ਚੱਲਦੇ ਹਾਂ ਜੀ। ਤੇ ਇੱਧਰ ਹੋ ਗਿਆ ਜੀ ਦੂਸਰਾ ਫੂਡਸ ਅਸਤਰਾ ਐਗਰੋ ਉਦਯਮ। ਲੋ ਜੀ, ਇੱਧਰ ਆ ਗਿਆ ਜੀ ਗਾਰਲਿਕ ਹੋ ਗਿਆ ਜੀ, ਸਪਾਈਸੀ ਮਿਕਸਡ ਅਚਾਰ ਆ ਗਏ ਜੀ, ਸਾਰੇ ਅਚਾਰ ਹੈ ਜੀ ਅਲੱਗ-ਅਲੱਗ ਚੀਜ਼ਾਂ ਦੇ। ਠੀਕ ਹੈ ਜੀ, ਚਟਨੀ ਹੋ ਗਈ ਜੀ। कहाँ से सर आप?
Sir Chandigarh local, Chandigarh से सर।
ਲੋਕਲ ਚੰਡੀਗੜ੍ਹ ਸੇ। ਠੀਕ ਹੈ, ਅਚਾਰ ਹੈ ਜੀ ਸਾਰਾ ਇਹ, ਮੈਂਗੋ ਚਟਨੀ ਹੋ ਗਈ ਹਨਾ, ਮਤਲਬ ਤੁਹਾਨੂੰ ਸਾਰਾ ਅਲੱਗ-ਅਲੱਗ ਅਚਾਰ ਤੁਹਾਨੂੰ ਮਿਲ ਜੂਗਾ ਜੀ। ਹਾਂ, ਕੈਸੇ ਹੋ?
ठीक है।
ਲੋ ਜੀ, ਇੱਧਰ ਆ ਗਿਆ ਜੀ ਸ਼ਹਿਦ, ਤੇ ਅਲੱਗ-ਅਲੱਗ ਤੁਹਾਨੂੰ ਸ਼ਹਿਦ ਮਿਲ ਜੂਗਾ ਜੀ। ਲੋ ਜੀ, ਸ਼ਹਿਦ ਹੈਗਾ ਜੀ ਭਾਜੀ ਹੁਣ ਕੋ। ਹਾਂ ਸਰ ਜੀ, ਕਹਾਂ ਸੇ ਆਏ ਆਪ?
हम हरियाणा से हैं जींद से जी। हाँ जी।
ਹਰਿਆਣਾ ਸੇ, ਸਾਡੇ ਗੁਆਂਢੀ ਜੀ। ਬਹੁਤ ਹਾਂ, ਪੰਜਾਬ ਹਮ ਤੋਂ ludhiana ਸੇ ਹੈ।
हाँ, आप कहाँ से जी? अच्छा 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 जी। हम्म।
ਲੋ ਜੀ, ਇਹਨਾਂ ਕੋਲ ਸ਼ਹਿਦ ਹੈਗਾ ਜੀ।
हाँ, शहद चेक करो। ये ये हमें ये पंच है, शीशम है, सफेदा है, आ, ये सरसों है, मल्टी फ्लावर है, जांडी है, लीची है, सनफ्लावर है।
कौन सी वैरायटी के शहद है आपके पास? अच्छा, चलो टेस्ट कराओ कोई।
चम्मच दे।
लो सर जी,
लो जी आपा।
मक्खी जिस फूल पे जाएगी नहीं, वही टेस्ट लेके आएगी।
हाँ
ये मक्खी और इसमें परागकण और वो सभी फूलों का वो है।
हाँ, वो तो है।
और प्रत्येक फूल पे जैसा होगा नहीं, उसका रंग भी अलग होगा, एक रंग का नहीं होगा। किसी का लाल है, किसी का काला पना है, या कुछ कुछ सरसों का फूलों का व्हाइट होता है, व्हाइट नहीं बोलते हैं देख। हम्म
बहुत
ये शीशम का है, जामुन का है।
जामुन का ना,
हाँ, जामुन जामुन का ये ये जामुन का है। हम्म
अलग अलग फूल का अलग अलग टेस्ट है, अलग अलग कलर है,
अलग अलग फ्लेवर। हाँ, फ्लेवर, हाँ ਲੋ ਜੀ, ਅਲੱਗ ਅਲੱਗ ਫਲੇਵਰ ਇਹਨਾਂ ਕੋਲ ਮਿਲ ਜੂਗਾ ਜੀ।
हाँ। हम्म ये लिखे, रेट लिखे हुए हैं।
ਬਾਕੀ ਉਹ ਲਿਖਿਆ ਹੋਇਆ ਜੀ, ਤੇ ਰੇਟ ਲਿਖਿਆ ਹੋਇਆ,
ये शहद में भी मुरबे हैं।
ਤੇ ਇਹ ਲਿਖਿਆ ਹੋਇਆ ਜੀ ਰੇਟ। ਠੀਕ ਹੈ ਜੀ, ਕਿਸ ਚੀਜ਼ ਤੋਂ ਸ਼ਹਿਦ ਬਣਿਆ, ਕਿਹੜੇ ਹੈਗੇ ਆ ਜੀ, ਇਹ ਸਾਰਾ ਲਿਖਿਆ ਹੋਇਆ ਜੀ ਇੱਥੇ, ਤੇ ਵੀਡੀਓ ਪੌਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ ਜੀ। ਠੀਕ ਹੈ ਜੀ। ਤੇ ਅਗਰ ਘਰ ਪਰ ਮੰਗਵਾਉਣਾ ਹੋਵੇ, ਕੈਸੇ ਮੰਗਵਾਏ?
ऑनलाइन भी कर सकते हैं।
ऑनलाइन है हमारे इसे जो ये अतुल्य भी मास्टर प्रोडक्ट कंपनी है नहीं,
ਨੰਬਰ ਬੋਲ ਦੇਣਾ ਆਪਣਾ।
जैसे ये है जी, मुरब्बे हैं, ठीक है, ये शहद में तैयार होते हैं, अलग अलग प्रकार के मुरब्बे हैं, ये भी शहद में तैयार है।
ਅੱਛਾ ਜੀ, अच्छा, शहद में मुरब्बे तैयार होते हैं। अच्छा जी,
और ये है सिरके जी।
सिरका में आ,
हाँ जी
शहद के
अच्छा, शहद के सिरके हैं।
शहद और जो फ्रूट है नहीं,
हाँ जी हाँ जी हाँ जी, शहद में तैयार है, एप्पल के हैं, ठीक है जी, जामुन का है, रेंगर का है।
शहद के साथ है ये, गन्ने गन्ने के साथ नहीं है।
क्या यूज कैसे करते हैं इसे?
यो आम सिरका से ये ऐसे यूज होते हैं ये
जैसे आम सिरका यूज होता है वैसे सिरका यूज कर सकते हैं।
ऐसे पी लो।
ये शहद, हाँ, जैसे पानी मिला के नहीं,
ऐसे सलाद में ले लो, खाली
अच्छा,
सलाद में डाल लो, किसी
पेट ले लो,
सलाद में, ठीक है,
डाल लो।
जैसे सुबह ले जाते हैं ऐसे।
ठीक है, ओके ओके।
इसमें जैसे शहद में एक तो चीनी में सिर्फ वो, वो गन्ने के में उसमें होता है सिरका,
मतलब इसमें चीनी जम बिल्कुल नहीं है,
बिल्कुल नहीं है, सिर्फ
ये चीनी नहीं है,
किसी
फूलों के है, प्योर हनी के
प्योर हनी,
प्योर हनी है।
साथ है।
प्योर हनी है जी,
टोटली भी जो प्रोडक्ट है नहीं, शहद का प्रोडक्ट है, इसमें वो है।
पता क्या होता है ना, मार्केट में देखते हैं हनी में जो रख देते किसी में, वो ऊपर हनी ऊपर हो जाता है, खंड नीचे बैठ जाती है।
नहीं नहीं नहीं, वो ठंड में शहद का गुण, प्राकृतिक गुण जमना होता है।
नीचे बैठ जाते हैं।
जिस कई फूलों में ग्लूकोज ज्यादा होती है, वो जल्दी जम जाता है।
दस डिग्री नीचे जाते ही शहद जमना शुरू कर देता है नेचुरल नेचुरल। अगर जमता है तो उसको आप धूप में रखो या पानी में रखो।
जी।
हम्म?
शहद को फ्रिज में रख सकते हैं?
हाँ रख लो, कोई दिक्कत नहीं, कोई खराब नहीं होगा।
ठीक, खराब नहीं होगा।
बाहर भी रख लो, कोई दिक्कत वाली नहीं है, है।
हाँ, क्योंकि तो ऑर्गेनिक है ना, कुदरती है।
हम्म? बिल्कुल कुदरती की देन है ये तो। हम्म?
ਲਓ ਜੀ, ਬਾਕੀ ਇਹਨਾਂ ਨੂੰ ਕਾਫੀ ਟਰੋਫੀ ਸਨਮਾਨ ਜਿਹੜਾ ਮਿਲਿਆ, ਗੋਲਡ ਗੋਲਡਨ ਮੂਮੈਂਟ।
जो ये हमारे नायब सैनी से है, खटलाल से है, ये किसानों का समूह से है, है जो ये उत्पादन जो देखो ये सब किसानों के हैं।
ਹਾਂ ਹਾਂ,
ये ओम प्रकाश धनखड़ F P O है।
ਆ ਆ ਲਿਖਿਆ ਜੀ F P O ਹਨੀ ਪਾਰਲਰ।
हाँ,
ਠੀਕ ਹੈ ਜੀ, ਇਹਨਾਂ ਦਾ ਸਾਰਾ ਹੋ ਗਿਆ ਜੀ। आपका नाम क्या है?
संदीप कुमार है जी।
ਸੰਦੀਪ ਕੁਮਾਰ।
हाँ जी,
ਠੀਕ ਹੈ ਜੀ, ਬਾਕੀ ਨੰਬਰ ਨੰਬਰ ਲਿਖੇ ਹੋਏ।
और नंबर है ये साइड सारा इस पे मिल जाएगा।
ਹਾਂ, ਇਹ ਸਾਰੇ ਨੰਬਰ ਲਿਖੇ ਹੋਏ ਜੀ ਉੱਪਰ, ਤੇ ਇਹਨਾਂ ਨਾਲ ਸੰਪਰਕ ਕਰਕੇ ਤੁਸੀਂ ਘਰ ਬੈਠ ਕੇ ਸਾਰੇ ਸ਼ਹਿਦ ਮੰਗਵਾ ਸਕਦੇ ਹੋ ਜੀ। ਬਾਕੀ ਰੇਟ ਲਿਖੇ ਹੋਏ ਨੇ, ਵੀਡੀਓ ਪੌਜ਼ ਕਰਕੇ ਰੇਟ ਪੜ੍ਹ ਸਕਦੇ ਹੋ ਜੀ। ਠੀਕ ਹੈ ਜੀ, ਓਕੇ ਜੀ, ਧੰਨਵਾਦ, ਬਹੁਤ ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ, ਬਹੁਤ ਬਹੁਤ
धन्यवाद जी आपका। ठीक है जी।
ठीक।
ਸ਼ੁਕਰੀਆ ਜੀ।
सर दोबारा।
Bee Master Producer Company Limited Haryana के मधुमक्खी पालक किसानों का संगठन है। हमारे संगठन ने आज सी आई आई के चंडीगढ़ फेयर में स्टॉल लगाया हुआ है। आज चौथा दिन है स्टॉल का और हमारे को यहाँ खूब बढ़िया प्रदर्शन मिल रहा है और बहुत से उपभोक्ता हमारे उत्पादों को खूब पसंद कर रहे हैं और हमारी सेल यहाँ काफ़ी अच्छी रही है। उम्मीद करते हैं कि हम अपने किसानों की आय बढ़ाने के लिए काम कर सकेंगे और उपभोक्ता को अच्छे गुणवत्ता के उत्पाद हम दे सकेंगे। और अब हमने ऑनलाइन का भी कार्य शुरू कर दिया है। जिस भी उपभोक्ता को हमारे उत्पाद ऑनलाइन मंगाने हो, दिए गए नंबर पर संपर्क करें, वह ऑर्डर करें। और दिवाली के मौके पर हमने स्पेशल गिफ्ट पैक बनाए हैं, तो हम चाहते हैं कि हम आप स्वयं भी खाएं और अपने प्रियजनों को भी शुद्ध प्राकृतिक शहद खिलाएं। धन्यवाद। अतुल अतुल्या हनी के नाम से हमारा फेसबुक पेज है और अतुल्या हनी डॉट कॉम के नाम से हमारी वेबसाइट भी है।
ਜੀ, ਸ਼ੁਕਰੀਆ ਜੀ, ਧੰਨਵਾਦ, ਧੰਨਵਾਦ।
Thank you sir.
ਲੋ ਜੀ, ਜਾ ਕੇ ਫੋਲੋ ਕਰ ਲਿਓ ਜੀ ਫੇਸਬੁੱਕ ਫੇਸਬੁੱਕ ਮੇ ਜਾ ਕੇ ਫੋਲੋ ਕਰ ਲਿਓ ਜੀ। ਓਕੇ ਜੀ ਸਰ ਜੀ, thank you ਜੀ, ਧੰਨਵਾਦ। ਲੋ ਜੀ, ਇੱਧਰ ਆ ਗਏ ਜੀ ਪੰਜਾਬ agro.
Mobile number add कर लेना जी, मोबाइल नंबर नोट कर।
ਨੰਬਰ ਨੰਬਰ ਬੋਲਦੇ ਜੀ ਆਪਣੇ?
नंबर बोले नहीं ना, नहीं बोले नहीं
बोला नहीं।
ऐसे।
ਹਾਂ ਹਾਂ,
तिरानवे जीरो उनहत्तर ग्यारह एक
हमारे मोबाइल नंबर है nine eight one two three five nine two double zero two double seven और दूसरा नंबर रोहित जी बोलिए nine three zero six nine
तिरानवे जीरो उनहत्तर triple one zero five.
triple one zero five.
ਠੀਕ ਹੈ ਜੀ, thank you ਜੀ, ਬਹੁਤ ਸ਼ੁਕਰੀਆ ਜੀ। ਓਕੇ ਜੀ। ਲੋ ਜੀ, ਇੱਧਰ ਆ ਗਿਆ ਜੀ ਆਪਣਾ ਫਾਈਵ ਰਿਵਰਸ ਤੇ ਪੰਜਾਬ ਐਗਰੋ, ਤੇ ਇੱਥੋਂ ਤੁਸੀਂ ਸਮਾਨ ਖਰੀਦ ਸਕਦੇ ਹੋ ਜੀ, ਜਿਵੇਂ ਪਿਓਰ ਮੈਂਗੋ ਹੋ ਗਿਆ ਜੀ, ਹਨਾ, ਤੇ ਇਹ ਚੀਜ਼ਾਂ ਤੁਸੀਂ ਘਰ ਵਾਸਤੇ ਖਰੀਦ ਸਕਦੇ ਹੋ ਜੀ। ਐਪਲ ਹੋ ਗਿਆ ਜੀ, ਹਨਾ, ਐਪਲ ਦਾ ਹੋ ਗਿਆ ਜੀ। ਤੇ ਆਹ ਦੇਖੋ ਜੀ ਮੈਂਗੋ, ਫਾਈਵ ਰਿਵਰਸ ਇਹਨਾਂ ਦੀ ਆਪਣੀ ਮੈਨੂਫੈਕਚਰਿੰਗ ਹੈ ਜੀ, ਠੀਕ ਹੈ ਜੀ। ਤੇ ਇੱਥੇ ਤੁਸੀਂ ਖਰੀਦ ਸਕਦੇ ਹੋ ਜੀ, ਸਾਰਾ ਸਟਾਲ ਲੱਗਿਆ ਹੋਇਆ ਜੀ, ਅ, ਪੰਜਾਬ ਐਗਰੀ ਐਕਸਪੋਰਟ ਹੈ ਜੀ। ਤੇ ਇੱਧਰ ਵੀ ਲੱਗੇ ਹੋਏ ਜੀ, ਸਾਹਮਣੇ ਦਿਖਾਉਂਦੇ ਆਪਾਂ ਤੁਹਾਨੂੰ।
ਘੁੰਮ ਆਈਏ ਥੋੜਾ ਜਿਹਾ।
ਇੱਧਰ ਵੀ ਦੇਖ ਸਕਦੇ ਹੋ ਜੀ, ਆਟਾ ਵੀ ਹੈਗਾ ਇਹਨਾਂ ਦਾ ਤੇ ਕਣਕ ਵੀ ਤੇ ਚੌਲ ਹੋ ਗਏ ਤੇ ਕਾਫੀ ਚੀਜ਼ਾਂ ਤੁਹਾਨੂੰ ਇੱਥੇ ਆਰਗੈਨਿਕ ਹਨੀ ਹੋ ਗਈ ਆ, ਇੱਦਾਂ ਚੀਜ਼ ਤੁਹਾਨੂੰ ਮਿਲ ਜਾਊਗੀ ਜੀ, ਠੀਕ ਹੈ ਜੀ। ਲੋ ਜੀ, ਤੁਹਾਨੂੰ ਇੱਥੇ ਅਲੱਗ-ਅਲੱਗ ਚੀਜ਼ਾਂ ਅ, ਦੇਖਣ ਨੂੰ ਮਿਲ ਜਾਣਗੀਆਂ। ਅ, ਦੋ ਸੌ ਦੀਆਂ ਛੇ ਬੋਤਲਾਂ, ਡੇਢ ਸੌ ਦੀਆਂ ਚਾਰ, ਤੇ ਇਹਨਾਂ ਦੇ ਆਪਣੀ ਮੈਨੂਫੈਕਚਰਿੰਗ ਹੈ ਜੀ। ਤੇ ਇੱਥੇ ਸੋਸ ਵਗੈਰਾ ਵੀ ਤੁਹਾਨੂੰ ਮਿਲ ਜਾਣਗੀਆਂ ਜੀ, ਤੇ ਛੋਟੇ ਤੋਂ ਛੋਟੀ, ਵੱਡੀ ਤੋਂ ਵੱਡੀ ਬੋਤਲ ਤੁਹਾਨੂੰ ਇੱਥੋਂ ਮਿਲ ਜੂਗੀ ਜੀ। ਮਾਰਕਫੈੱਡ ਪੰਜਾਬ। ਤੇ ਭਾਜੀ ਨਾਲ ਗੱਲਬਾਤ ਕਰਾਉਂਦੇ ਆ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ? ਠੀਕ ਹੋ?
ਬਹੁਤ ਵਧੀਆ ਜੀ, ਬਹੁਤ।
ਕਿੱਥੋਂ ਆਏ ਤੁਸੀਂ?
ਮਾਰਕਫੈਡ ਜੀ, ਮਾਰਕਫੈਡ ਸੋਨਾ।
ਨਾਮ ਕੀ ਤੁਹਾਡਾ?
ਨੂਰਿੰਦਰ।
ਯੂਰਿੰਦਰ। ਮੇਰਾ ਨਾਮ ਵਰਿੰਦਰ। ਕੀ ਕੀ ਚੀਜ਼ ਲਾ ਕੇ ਬੈਠੇ ਹੋ?
ਠੀਕ ਹੈ ਬਾਈ।
ਹੈ ਕੀ ਚੀਜ਼ ਆਪਣੇ ਕੋਲ?
ਇਹ ਮਾਰਕਫੈਡ ਸੋਨਾ ਹੈ ਜੀ, ਮਾਰਕਫੈਡ ਸੋਨਾ ਦਾ ਹਨੀ ਆਉਂਦਾ ਹੈ, ਬਹੁਤ ਪਿਓਰ ਹੈ, ਐਨ ਐਮ ਆਰ ਟੈਸਟਡ ਹੁੰਦੀ ਹੈ ਜੀ ਚੀਜ਼।
ਅੱਛਾ ਜੀ। ਆਹ ਕੀ ਚੀਜ਼ ਹੈ ਜੀ?
ਔਰ ਪਿੱਕਲ ਹੈ, mix pickle, chilli pickle, mango pickle.
ਅੱਛਾ, ਠੀਕ ਹੈ।
Markfed ਸੋਨਾ ਦਾ ਆਪਣਾ ਆਟਾ ਹੈ ਜੀ ਪੰਜਾਬ ਦਾ, ਚੋਕਰ ਵਿੱਚ ਹੁੰਦੀ ਹੈ ਇਹਦੇ ਜੀ, ਬਹੁਤ ਨਰਮ ਰਹਿੰਦੀ ਹੈ ਰੋਟੀ।
ਅੱਛਾ, ਆਟਾ ਵੀ ਹੈਗਾ ਜੀ।
ਇਸ ਤੋਂ ਇਲਾਵਾ ਮਾਰਕਫੈਡ ਸੋਨਾ ਦਾ ਤੁਹਾਨੂੰ ਰੈਡੀ ਟੂ ਈਟ ਮਾਰਕਫੈਡ ਸੋਨਾ ਦੇ ਰਾਈਸ ਹੈ, ਇਹ ਪ੍ਰੋਡਕਟਸ ਨੇ ਜੀ। ਠੀਕ ਹੈ। ਜਿਵੇਂ ਹੁਣ ਇਹ ਸ਼ਰਬਤੀ ਰਾਈਸ ਹੈ ਜੀ, ਇਹਦੇ ਵਿੱਚ ਵੈਰਾਈਟੀ ਹੈ, ਜਿਵੇਂ ਨਾਨ ਬਾਸਮਤੀ ਹੋ ਗਿਆ, ਲੋਕੀ ਬਾਸਮਤੀ ਲੈਣਾ ਚਾਹੁੰਦੇ ਤਾਂ ਟ੍ਰੈਡੀਸ਼ਨਲ ਬਾਸਮਤੀ ਹੈ ਸਾਡੇ ਕੋਲੇ। ਔਰ ਫਿਰ ਗਿਆਰਾਂ ਇੱਕੀ ਦੇ ਵਿੱਚ ਵੈਰਾਈਟੀ ਹੈ ਜੀ, ਗਿਆਰਾਂ ਇੱਕੀ ਬਾਸਮਤੀ, ਇਹੀ ਇੱਕ ਕਿਲੋ ਪੰਜ ਕਿਲੋ ਦੀ ਪੈਕਿੰਗ ਹੈ। ਇਸ ਤੋਂ ਇਲਾਵਾ ਮਸਟਰਡ ਆਇਲ ਹੈ, ਬਨਸਪਤੀ ਘਿਓ ਹੈ, ਪਲਸਿਸ ਨੇ, ਸਪਾਈਸਿਸ ਨੇ। Then ਸਾਡੇ ਕੋਲੇ ਰੈਡੀ ਟੂ ਈਟ we product ਨੇ ਜੀ, ਜਿਵੇਂ ਸਰਸੋਂ ਦਾ ਸਾਗ, ਕੜੀ ਪਕੌੜਾ, ਚਟਪਟਾ ਚਨਾ, ਮਟਰ ਪਨੀਰ, ਇਹ ਸਭ ਵੈਰਾਈਟੀ ਹੈ। ਹੁਣ ਅਸੀਂ recent oven friendly ready to eat launch ਕੀਤਾ ਸੀਗਾ।
ਇਹ ਮਟਰ ਪਨੀਰ ਬਣਾ ਬਣਾਇਆ ਇੱਥੇ ਗਰਮ ਪਾਣੀ ਪਾਓ, ਬਣ ਗਿਆ।
ਹਾਂਜੀ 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 ਪਾਣੀ ਨਹੀਂ ਗਰਮ ਪਾਉਣਾ ਜੀ, ਜਸਟ ਹੀਟ ਐਂਡ ਈਟ ਹੀ ਹੈ ਇਹ।
ਅੱਛਾ ਜੀ, ਅੱਛਾ ਜੀ, ਕਿਆ ਬਾਤ ਹੈ।
ਹਾਂ ਹਾਂ, ਜਸਟ ਹੀਟ ਐਂਡ ਈਟ ਹੈ। ਤੇ ਇਹ ਡਿਮਾਂਡ ਇਹਦੀ ਇੰਨੀ ਸੀ ਵੀ ਸਾਨੂੰ ਇਹ ਸਾਢੇ ਚਾਰ ਸੌ ਗ੍ਰਾਮ ਟਿਨ ਪੈਕਿੰਗ ਚਾਹੇ ਤਿੰਨ ਸੌ ਗ੍ਰਾਮ ਦੇ ਵਿੱਚ ਵੀ ਕੱਢਣਾ ਪਿਆ। ਓਵਨ ਫਰੈਂਡਲੀ ਪੈਕ ਹੈ, ਜਸਟ ਹੀਟ ਐਂਡ ਈਟ। ਤੁਸੀਂ ਨਾਰਮਲ ਟੈਂਪਰੇਚਰ ਤੇ ਘਰੇ ਰੱਖ ਸਕਦੇ ਹੋ। ਬੱਚੇ ਹੋਸਟਲ 'ਚ ਪੜ੍ਹਦੇ ਨੇ ਜਾਂ ਤੁਸੀਂ ਟਰੈਵਲ ਕਰ ਰਹੇ ਹੋ ਕਦੇ, ਤਾਂ ਤੁਹਾਨੂੰ ਫੂਡ ਆਪਦਾ ਲੈ ਕੇ ਜਾਣਾ ਈਜ਼ੀ ਹੈ, ਕਨਵੀਨੀਐਂਟ ਹੈ। ਸੋ ਇਹ ਹੈ, ਇਹ ਇਹ ਜੀ ਇੱਕ ਇੱਕ ਸੌ ਸੱਤਰ ਆਮਲਾ ਹੈ ਇੱਕ ਕਿਲੋ। Then ਮੁਰੱਬੇ ਨੇ ਜੀ, ਆਮਲਾ ਮੁਰੱਬਾ, ਐਪਲ ਮੁਰੱਬਾ ਤੇ ਗਾਜਰ ਦਾ ਮੁਰੱਬਾ ਹੈ। Then aloe vera juice ਹੈ, ਆਮਲਾ ਕੈਂਡੀ ਹੈ, ਟੋਮੈਟੋ ਕੈਚਅਪ ਹੈ।
ਮਾਰਕਫੈੱਡ ਕੋਲੇ ਗਰੋਸਰੀ ਦੀ ਰੇਂਜ ਪ੍ਰੋਪਰ ਹੈ ਜੀ, ਬਹੁਤ ਵਧੀਆ ਕੁਆਲਿਟੀ ਫੂਡ ਹੈ, ਸਟੈਂਡਰਡਾਈਜ਼ ਪ੍ਰੋਡਕਟ ਨੇ ਜੀ ਸਾਰੇ।
ਜੇ ਆਪਾਂ ਘਰੇ ਬੈਠ ਕੇ ਮੰਗਵਾਉਣੇ ਹੋਣ ਘਰੇ?
ਸਾਡਾ ਆਨਲਾਈਨ ਅਵੇਲੇਬਲ ਨਹੀਂ ਜੀ, ਸਾਡਾ ਤੁਹਾਨੂੰ ਪ੍ਰੋਡਕਟ ਸਾਡੇ ਵੇਰਕਾ ਬੂਥਾਂ ਦੇ ਉੱਤੇ ਮਿਲੇਗਾ ਜਾਂ ਫਿਰ ਕੁਝ ਪ੍ਰੀਮੀਅਮ ਰਿਟੇਲ ਸਟੋਰ ਤੇ ਮਿਲੇਗਾ।
ਠੀਕ ਹੈ ਜੀ।
ਹਾਂਜੀ,
ਜੇ ਕਿਸੇ ਦਾ ਲੋਕੇਸ਼ਨ ਕਿਸੇ ਨੂੰ ਪਤਾ ਨਾ ਹੋਵੇ, ਆਪਣਾ ਨੰਬਰ ਬੋਲ ਦਿਓ।
ਤੁਸੀਂ ਜੇ ਲੋਕੇਸ਼ਨ ਜਾਣਨਾ ਚਾਹੁੰਦੇ ਤਾਂ ਬਜਵਾੜਾ ਮਾਰਕੀਟ ਬਾਈ ਸੈਕਟਰ ਦੇ ਵਿੱਚ, ਠੀਕ ਹੈ ਜੀ, ਜਾਂ ਫਿਰ ਸੋਲਾਂ ਸੈਕਟਰ ਗਾਂਧੀ ਭਵਨ ਦੇ ਆਪੋਜ਼ਿਟ ਇੰਡੀਆ ਪੋਸਟ ਆਫਿਸ ਦੇ ਨਾਲ ਸਾਡਾ ਸ਼ੋਰੂਮ ਹੈ ਜੀ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਨੋਟ ਵੀਹ ਪਰਸੈਂਟ ਡਿਸਕਾਊਂਟ ਹੈ ਜੀ ਪ੍ਰੋਡਕਟਸ ਦੇ ਉੱਤੇ ਔਰ ਮੰਥਲੀ ਗਰੋਸਰੀ ਪਰਚੇਜ਼ਿੰਗ ਦੇ ਉੱਤੇ ਵੀ ਸਕੀਮਸ ਵਗੈਰਾ ਲੱਗੀਆਂ ਰਹਿੰਦੀਆਂ ਨੇ, ਜਿਵੇਂ ਦੋ ਹਜ਼ਾਰ ਦੀ ਦੇ ਉੱਤੇ ਕੁਝ ਪਰਚੇਜ਼ ਕਰੋ ਤਾਂ ਐਕਸਟਰਾ ਕੁਝ ਫ੍ਰੀ ਮਿਲਦਾ ਹੈ। ਸੋ ਇਸ ਸ਼ੁਕਰੀਆ।
ਠੀਕ ਹੈ, ਸ਼ੁਕਰੀਆ ਜੀ ਬਹੁਤ। ਠੀਕ ਹੈ ਜੀ, ਚਲੋ ਇੱਧਰ ਚੱਲਦੇ ਹਾਂ ਜੀ ਆਪਾਂ ਕਰੀਮਕਾ, ਜਿੱਥੇ ਤੁਹਾਨੂੰ ਬਿਸਕੁਟ ਵਗੈਰਾ, ਬ੍ਰੈਡ ਵਗੈਰਾ ਤੁਹਾਨੂੰ ਮਿਲ ਜਾਣਗੇ ਜੀ। ਠੀਕ ਆ ਜੀ। ਆਹ ਬਰਗਰ ਵਾਸਤੇ ਤੁਹਾਨੂੰ ਚਾਹੀਦੇ ਹੋਣ ਤੇ ਆਹ ਬਰਗਰ ਵਾਸਤੇ ਬ੍ਰੈਡ ਤੁਹਾਨੂੰ ਇੱਦਾਂ ਮਿਲ ਜਾਣਗੇ ਜੀ। ਠੀਕ ਹੈ ਜੀ। ਤੇ ਕਾਫੀ ਲੱਗਿਆ ਹੈ ਜੀ ਸਮਾਨ, ਤੁਸੀਂ ਦੇਖ ਸਕਦੇ ਹੋ ਜੀ। ਤੇ ਇੱਧਰ ਆ ਗਿਆ ਜੀ ਘੀ ਤੇ ਘਿਓ ਤੇ ਮੈਂ ਕਹਿੰਦਾ ਟੀਨ ਦਾ ਟੀਨ ਪਏ ਆ ਦੇਸੀ ਘਿਓ। ਤੇ ਆਹ ਦੇਖੋ ਜੀ, ਕਾਫੀ ਲੱਗਾ ਜੀ ਸਮਾਨ ਦੇਸੀ ਘਿਓ ਦੇ ਤੇ ਬਿਸਕੁਟਾਂ ਦੇ ਤੁਹਾਨੂੰ ਕਾਫੀ ਮਿਲ ਜਾਣਗੇ ਜੀ ਸਟਾਲ। ਠੀਕ ਹੈ ਜੀ। ਤੇ ਆਹ ਲਿਖੋ ਜੀ ਦੇਸੀ ਘੀ,
ਸ਼ੁੱਧ ਦੇਸੀ ਘੀ।
ਸ਼ੁੱਧ ਦੇਸੀ ਘੀ। ਆਹ ਦੇਖੋ ਜੀ, ਵੀਡੀਓ ਪੌਜ਼ ਕਰਕੇ ਤੁਸੀਂ ਇਹ ਪੜ੍ਹ ਸਕਦੇ ਹੋ ਜੀ, ਇਹ ਕਿਹੜਾ ਕਿਹੜਾ ਲਿਖਿਆ ਜੀ ਰੇਟ ਇਹਨਾਂ ਦਾ ਸਾਰਾ। ਤੇ ਤੇ ਉਹ ਐਪ ਚੱਲਦੀ ਹੈ ਜੀ ਤੇ ਕੈਸ਼ਬੈਕ ਨਾਲ ਦਿੰਦੇ ਆ ਜੀ।
ਐਪ ਵੀ ਚੱਲ ਰਹੀ ਹੈ।
ਤੇ ਹੈਗਾ ਜੀ today the dairy delight for every bite. ਤੇ ਬਾਕੀ ਇੱਧਰ ਨੰਬਰ ਲਿਖਿਆ ਹੋਇਆ ਜੀ। ਤੇ ਘਰ ਬੈਠ ਕੇ ਮੰਗਵਾ ਸਕਦੇ ਹੋ, ਘਰ ਬੈਠ ਕੇ ਮੰਗਵਾ ਸਕਦੇ ਹੋ ਨਾ?
ਹਾਂਜੀ ਹਾਂਜੀ ਜੀ, ਘਰ ਬੈਠੇ ਆਪਣੀ ਟੂਡੇ ਮਿਲਕ ਦੇ ਨਾਮ ਤੇ ਚੰਡੀਗੜ੍ਹ ਖੁਦ ਦੀ ਕੰਪਨੀ ਦੀ ਐਪ ਚੱਲ ਰਹੀ ਹੈ।
ਅੱਛਾ ਜੀ।
ਜੋ ਰੇਟ ਵਿੱਚ ਤੁਸੀਂ ਮਾਰਕੀਟ ਆਪਣੀ ਸ਼ੋਪ, ਕਿਸੇ ਸ਼ੋਪ ਤੇ ਜਾ ਕੇ ਦੁੱਧ, ਦਹੀਂ ਵਗੈਰਾ ਕੋਈ ਵੀ ਆਈਟਮ ਲੈਂਦੇ ਹੋ, ਉਹੀ ਰੇਟ ਦੇ ਵਿੱਚ ਤੁਹਾਨੂੰ ਘਰ ਬੈਠੇ ਹੀ ਆਪਾਂ ਦੁੱਧ, ਦਹੀਂ, ਲੱਸੀ ਦਵਾਂਗੇ ਤੇ ਫੁੱਲ ਵੇਟ ਦਵਾਂਗੇ।
ਹਾਂਜੀ,
ਸਭ ਤੋਂ ਬੜੀ ਗੱਲ ਕੀ ਹੈ, ਅੱਜ ਦੀ ਡੇਟ ਤੁਸੀਂ ਕਿਸੇ ਵੀ ਕੰਪਨੀ ਦਾ ਦੁੱਧ ਦਹੀਂ ਲੈ ਰਹੇ ਹੋ, ਉਹ ਅੰਡਰ ਵੇਟ ਵੀ ਆਣੇ ਸ਼ੁਰੂ ਹੋ ਗਏ। ਸਾਡਾ ਦੇਸੀ ਘੀ ਵੀ ਫੁੱਲ ਵੇਟ ਹੈ, ਦੁੱਧ, ਦਹੀਂ ਆਲ ਆਈਟਮ ਫੁੱਲ ਵੇਟ ਹੈ। ਸਿੰਗਲ ਵਨ ਸਟੈਪ ਤੋਂ ਬਾਅਦ ਤੁਹਾਨੂੰ ਪਰ ਡੇ ਤੁਹਾਡੇ ਘਰ ਬੈਠੇ ਸੇਮ ਰੇਟ ਵਿੱਚ ਤੁਹਾਨੂੰ ਦੇਸੀ ਘੀ ਮਿਲੂਗਾ ਆਪਣਾ ਤੇ ਦੁੱਧ ਦਹੀਂ ਵੀ ਘਰ ਬੈਠੇ ਡੇਲੀ ਮਿਲ ਸਕਦਾ ਹੈ।
ਠੀਕ ਹੈ ਜੀ, ਸ਼ੁਕਰੀਆ ਜੀ ਬਹੁਤ ਬਹੁਤ।
Thank you sir.
ਠੀਕ ਹੈ ਜੀ। ਬਾਕੀ ਬਈ ਆਪਣਾ ਤੁਸੀਂ ਮੰਗਵਾ ਸਕਦੇ ਹੋ ਜੀ ਘਰ ਬੈਠ ਕੇ ਤੇ ਦੇਸੀ ਘਿਓ। ਠੀਕ ਹੈ ਜੀ। ਬੈਟਰੀ ਇਹਦੀ ਡੈਡ ਹੋ ਗਈ, ਬੰਦ ਹੋ ਗਿਆ ਭਈਆ ਜੀ। ਲੋ ਜੀ, ਕਾਫੀ ਸਾਰੇ ਸਟਾਲ ਲੱਗੇ ਹੋਏ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਜੀ। ਆਪਾਂ ਪੀਜ਼ਿਆਂ ਤੇ ਜਾਂ ਕੁਛ ਵੀ ਚੀਜ਼ ਆਪਾਂ ਖਾਂਦੇ ਹਾਂ ਨਾ, ਔਰਗੈਨਿਕ ਚੀਜ਼ਾਂ, ਠੀਕ ਆ, ਇਹ ਲੱਗੇ ਹੋਏ ਜੀ ਸਾਰਾ ਸਮਾਨ ਇਹਨਾਂ ਦਾ। ਠੀਕ ਆ ਜੀ। ਬਾਕੀ ਇੱਧਰ ਲੱਗਿਆ ਜੀ ਮਾਲਾਨਾ ਫੂਡ ਤੇ ਇਹ ਦੇਖਦੇ ਆਪਾਂ ਕੈਂਡੀਜ਼ ਕੀ ਚੀਜ਼ ਹੈ ਜੀ। ਇੱਧਰ ਫਰੂਟ ਲੱਗੇ ਹੋਏ ਜੀ, ਇਸ ਕਰਕੇ ਦੇਖਦੇ ਹਾਂ ਜੀ।
ਲੋ ਜੀ, ਬਹੁਤ ਸਵਾਦ ਨੇ। ਜਿਵੇਂ ਆਪਾਂ ਉਹ ਚੀਜ਼ ਖਾਂਦੇ ਆ ਨਾ ਛਿਲਕਾ, ਉਹਦੇ ਨਾਲ ਵਧੀਆ ਟੇਸਟ ਆ ਰਿਹਾ ਜੀ। ਠੀਕ ਆ ਜੀ। ਜੇ ਤੁਸੀਂ ਘਰ ਬਹਿ ਕੇ ਮੰਗਵਾਉਣਾ ਚਾਹੁੰਦੇ ਹੋ ਜੀ, ਤੇ ਇੱਥੇ ਨੰਬਰ ਵੀ ਲਿਖੇ ਹੋਏ ਉਹਨਾਂ ਦੇ, ਤੁਸੀਂ ਘਰ ਬੈਠ ਕੇ ਮੰਗਵਾ ਸਕਦੇ ਹੋ ਜੀ। ਬਾਕੀ ਅਲੱਗ-ਅਲੱਗ ਫਰੂਟ ਲੱਗੇ ਹੋਏ ਜੀ ਇੱਥੇ, ਦੇਖ ਸਕਦੇ ਹੋ ਤੁਸੀਂ। ਇਮਲੀ ਦਾ ਹੋ ਗਿਆ ਜੀ, ਤੇ ਕੈਂਡੀਜ਼ ਵਗੈਰਾ ਹੈਗੀਆਂ ਕਾਫੀ, ਫਰੂਟ ਵੀ ਹੈਗੀਆਂ ਤੇ ਆਪਣੇ ਹੈਗੀ। मैडम, कहाँ से आए हो?
ludhiana से।
ludhiana से आए हो कि आपके खुद की मैन्युफैक्चरिंग है?
हाँ, हमारी खुद की मैन्युफैक्चरिंग है जी।
ठीक है जी, ओके जी,
हम लोग सिर्फ इमली लड्डू, आम पापड़, कैंडीज, लॉलीपॉप। ऑनलाइन भी आते हैं? अमेज़न पे मैम अवेलेबल है। किस नाम से? मालाना के नाम से।
ठीक है जी।
आ, सर हम लोग ludhiana से हैं, मालाना फूड्स प्राइवेट लिमिटेड, और हम लोग बनाते हैं इमली लड्डूज, आम पापड़, नेचुरल बेस लेते हैं हम जो। इसमें हमारी फ्रूट कतलीज आती हैं जिसमें सेवन एट फ्लेवर्स हमारे आते हैं। लॉलीपॉप्स, आम पापड़्स में हमारा अच्छा रेंज है। हम लोग कोकोनट पेड़ा बनाते हैं और कैंडीज़ में डील करते हैं जी। Thank you.
ये आपकी वेबसाइट है कोई?
तो वेबसाइट हमारी नहीं है अभी, हम लोग अमेज़न पे हैं अवेलेबल। आप हमारे प्रोडक्ट्स अमेज़न से बाय कर सकते हैं।
ਠੀਕ ਹੈ ਜੀ, ਓਕੇ, thank you ਜੀ।
Thank you so much.
ਲਓ ਜੀ, ਤੁਸੀਂ Amazon ਤੇ ਅ, ਮੰਗਵਾ ਸਕਦੇ ਹੋ ਜੀ ਮਾਲਾਨਾ ਫੂਡਸ। ਠੀਕ ਹੈ ਜੀ, ਨਾਮ ਦੇਖ ਕੇ ਤੁਸੀਂ ਕੈਂਡੀਜ਼ ਵਗੈਰਾ ਸਾਰੇ ਮੰਗਵਾ ਸਕਦੇ ਹੋ ਜੀ। ਠੀਕ ਹੈ ਜੀ, ਚਲੋ ਜੀ, ਚੱਲਦੇ ਜੀ ਆਪਾਂ ਅੱਗੇ। ਤੇ ਔਰਿਕਾ ਹੈਗਾ, ਤੁਸੀਂ ਸੁਣਿਆ ਹੋਣਾ ਨਾਮ, ਤੇ ਆਪਾਂ ਪੀਜ਼ਿਆਂ ਦੇ ਵੀ ਖਾਂਦੇ ਹੁੰਦੇ ਹਾਂ ਸਾਰੇ। ਤੇ ਇੱਧਰ ਆ ਗਿਆ ਜੀ ਦੇਸੀ ਘਿਓ। ਠੀਕ ਹੈ ਜੀ। ਤੇ लो जी, घी ले लिया जी आपने सर?
ऐसा मैंने भी ले लिया घी इनका। पूरा फोटो खींचो ना साथ में।
हाँ, कहाँ से कहाँ से आए आप?
मैं पंचकूला से आया हूँ स्पेशल घी लेने इनका।
पंचकुला। अच्छा, घी लेने हैं।
हाँ, इनका प्लांट बंद हो गया यहाँ पे, ये पता नहीं कहाँ से ला के दे रहे हैं।
वाह जी, अच्छा जी, ਠੀਕ ਹੈ। ਲਓ ਜੀ, ਸਰ ਜੀ ਨੇ ਘੀ ਖਰੀਦਿਆ ਹੋਇਆ। ਤੇ ਬਾਕੀ ਕਾਫੀ ਲੱਗੇ ਹੋਏ ਜੀ ਇੱਥੇ, ਤੁਸੀਂ ਦੇਖ ਸਕਦੇ ਹੋ ਜੀ, ਡਰਾਈ ਫਰੂਟ ਵਗੈਰਾ ਕਸ਼ਮੀਰ। ਠੀਕ ਹੈ ਜੀ। ਤੇ ਆਹ ਦੇਖੋ ਜੀ, ਮਖਾਣੇ ਹੋ ਗਏ ਇੱਥੇ ਸਾਰੇ, ਡਰਾਈ ਫਰੂਟ ਵੀ ਦੇਖ ਸਕਦੇ ਹੋ ਜੀ, ਤੇ ਕਸ਼ਮੀਰ ਤੋਂ ਲੱਗੇ ਹੋਏ ਜੀ। ਠੀਕ ਹੈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਹੁਣ ਤਾਂ ਤਿੰਨ ਵੱਜਣ ਵਾਲੇ ਤਿੰਨ ਵੱਜਣ ਵਾਲੇ ਆ ਜੀ, ਤੇ ਮੇਲਾ ਭਰੀ ਜਾ ਰਿਹਾ ਜੀ ਹੁਣ। ਤੇ ਇਹ ਸਾਰਾ ਲਾਸਟ ਹੈ ਜੀ ਸਾਰਾ। ਠੀਕ ਹੈ ਜੀ। ਤੇ ਲਾਸਟ ਹੈ ਜੀ, ਇੱਧਰ ਹੈਗਾ ਆਨੰਦਾ। ਆਨੰਦਾ ਕਿਹੜੇ ਆ?
ਹਾਂ, ਇੱਧਰ ਹੈਗਾ ਜੀ ਘੀ, ਤੇ ਇਹਨਾਂ ਦਾ ਵੀ ਹੈਗਾ ਭਾਈ ਘੀ, ਠੀਕ ਹੈ ਜੀ, ਆਨੰਦ ਵਾਲਿਆਂ ਦਾ। ਤੇ ਸਾਰਿਆਂ ਦਾ ਕਿੱਲੇ ਕਿਲੋ ਦਾ ਅਹ, ਰੱਖਿਆ ਹੋਇਆ ਡੱਬਾ ਕਿਲੋ ਕਿਲੋ ਦਾ ਜੀ। ਸਰ ਜੀ ਨਮਸਤੇ ਜੀ, कैसे हो?
नमस्ते। बढ़िया बढ़िया।
सही हो? कहाँ से आओ?
मैं तो पंजाब से हूँ।
पंजाब से हो, ठीक है। ये मैन्युफैक्चरिंग कहाँ पर?
ये अपना पिल- जो पंजाब में माल आ रहा है, पिलखुआ प्लांट का आ रहा है।
ਠੀਕ ਹੈ ਜੀ। ਲਓ ਜੀ, ਇਹਨਾਂ ਦੇ ਮਤਲਬ।